C M Bhagwant Mann Ambedkar Jayanti ਮੌਕੇ ਤੇ ਪਟਿਆਲਾ ਪਹੁੰਚੇ ਨੇ। ਪੰਜਾਬੀ ਯੂਨੀਵਰਸਿਟੀ ਵਿਖੇ ਆਯੋਜਿਤ ਸਮਾਗਮ ਦੇ ਵਿੱਚ ਸ਼ਾਮਿਲ ਹੋਏ। ਇਸ ਦੌਰਾਨ ਅਨੁਸੂਚਿਤ ਜਾਤੀ ਭਾਈਚਾਰੇ ਦੇ ਸਟੂਡੈਂਟਸ ਨੂੰ ਪੋਸਟ ਮੈਟ੍ਰਿਕ ਸਕਾਲਰਸ਼ਿਪ ਵੰਡੀ ਗਈ ਉਹਨਾਂ ਦੇ ਵੱਲੋਂ। ਸਰਕਾਰ ਨੇ ਸਕਾਲਰਸ਼ਿਪ ਦੀ ਰਕਮ ਚਾਰ ਹਜ਼ਾਰ ਦੋ ਸੌ ਉਨੱਤੀ ਕਰੋੜ ਰੁਪਏ ਨਿਰਧਾਰਿਤ ਕੀਤੀ ਹੈ। ਇਸ ਦੇ ਨਾਲ ਹੀ ਮੁੱਖ ਮੰਤਰੀ ਦੇ ਸਮਾਗਮ ਦੇ ਲਈ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਸੀ। ਦੂਜੇ ਪਾਸੇ ਜ਼ਿਲ੍ਹੇ ਦੇ ਵੱਖ-ਵੱਖ ਪ੍ਰੋਗਰਾਮ ਆਯੋਜਿਤ ਕੀਤੇ ਗਏ ਨੇ ਉੱਥੇ, ਤੇ ਇਸ ਦੇ ਵਿੱਚ ਆਮ ਆਦਮੀ ਪਾਰਟੀ ਸਮੇਤ ਵੱਖ-ਵੱਖ ਰਾਜਨੀਤਿਕ ਪਾਰਟੀਆਂ ਸ਼ਾਮਿਲ ਹੋ ਰਹੀਆਂ ਨੇ। ਤਾਂ ਅੱਜ ਸਮਾਗਮ ਦੇ ਵਿੱਚ ਪਹੁੰਚੇ ਨੇ ਸੀਐਮ ਮਾਨ, ਉਹਨਾਂ ਨੇ ਬੱਚਿਆਂ ਨੂੰ ਸਕਾਲਰਸ਼ਿਪਸ ਵੰਡੀਆਂ ਨੇ ਤੇ ਅੰਬੇਡਕਰ ਜਯੰਤੀ ਮੌਕੇ ਰਾਜ ਪੱਧਰੀ ਸਮਾਗਮ ਰੱਖਿਆ ਗਿਆ ਸੀ ਤੇ ਸਮਾਗਮ ਦੇ ਵਿੱਚ ਸ਼ਿਰਕਤ ਕੀਤੀ ਹੈ ਸੀਐਮ ਮਾਨ ਨੇ।
ਮੈਨੂੰ ਡੀਸੀ ਸਾਹਿਬਾ ਪਟਿਆਲੇ ਦੇ ਕਹਿੰਦੇ ਜੀ ਪੌੜੀਆਂ ਚੜ੍ਹਨਾ ਪੈਣਾ। ਮੈਂ ਕਿਹਾ ਜੀ ਮੈਂ ਕਿਹੜਾ ਪਹਿਲੀ ਵਾਰ ਚੜ੍ਹਿਆ ਇਹ ਪੌੜੀਆਂ। ਮੈਂ ਕਿਹਾ ਇਹਨਾਂ ਪੌੜੀਆਂ ਵਿੱਚ ਦੀ ਬੜੀ ਵਾਰ ਆਏ ਹਾਂ ਔਰ ਇਸ ਸਟੇਜ ਤੇ ਇੰਟਰਜ਼ੋਨਲ ਯੂਥ ਫੈਸਟੀਵਲਾਂ 'ਚ ਇੱਥੇ ਪਰਫਾਰਮ ਕੀਤਾ, ਵੱਡੇ ਵੱਡੀਆਂ ਪਰਫਾਰਮੈਂਸਾਂ ਹੋਰ ਆਰਟਿਸਟਾਂ ਦੀਆਂ ਦੇਖੀਆਂ, ਇੱਥੋਂ ਮੈਡਲ ਵੀ ਮਿਲੇ, ਇੱਥੋਂ ਕਈ ਵਾਰੀ ਮੈਡਲ ਨਹੀਂ ਵੀ ਮਿਲੇ। ਤੇ ਫਿਰ ਇਸ ਪ੍ਰੋਫੈਸ਼ਨਲ ਆਰਟਿਸਟ ਦੇ ਤੌਰ ਤੇ ਫੁਲਕਾਰੀ ਪ੍ਰੋਗਰਾਮ ਗੁਰਪ੍ਰੀਤ ਹੋਰਾਂ ਦੀ ਯਾਦ 'ਚ ਹੁੰਦਾ ਹੈ। ਬਹੁਤ ਸਾਰੇ ਮਿੱਤਰ ਉਹਨਾਂ ਦੇ ਬੈਠੇ ਹੋਣਗੇ ਜਿਹੜੇ ਫੁਲਕਾਰੀ ਦੇ ਪ੍ਰਬੰਧਕ ਨੇ, ਤਾਂ ਇੱਥੇ ਐਜ਼ ਏ ਆਰਟਿਸਟ we perform ਕਰਕੇ ਗਏ। ਔਰ ਹਾਲਾਂਕਿ ਮੈਂ ਸ਼ਹੀਦ ਊਧਮ ਸਿੰਘ ਗਵਰਨਮੈਂਟ ਕਾਲਜ ਸੁਨਾਮ 'ਚ ਪੜ੍ਹਦਾ ਸੀ, ਪਰ ਮੈਂ ਆਪਣੇ ਸੀਨੀਅਰਸ ਨਾਲ ਯੂਨੀਵਰਸਿਟੀ 'ਚ ਆ ਜਾਂਦਾ ਸੀ। ਸ਼ਹੀਦ ਭਗਤ ਸਿੰਘ ਹੋਸਟਲ 'ਚ ਰਹਿ ਲੈਂਦੇ ਸੀ। ਅੱਜ ਮੈਂ ਚਾਹੂੰਗਾ, ਮੈਂ ਬੀਸੀ ਸਾਹਿਬ ਨੂੰ ਕਿਹਾ ਕਿ ਕਮਰਾ ਹੀ ਦਿਖਾ ਦਿਓ ਉਹ ਜਿੱਥੇ ਸੁਪਨੇ ਸਜੋਏ ਜਾਂਦੇ ਸੀ। ਹੋਮੀ ਭਾਭਾ ਦੇ ਨਾਲ ਹੀ ਸ਼ਹੀਦ ਭਗਤ ਸਿੰਘ ਹੋਸਟਲ ਹੈ। ਇੱਧਰ ਵਾਲੀਬਾਲ ਦਾ ਗਰਾਊਂਡ ਹੈ, ਦਲ ਸਿੰਘ ਜੀ ਕੋਚ ਹੁੰਦੇ ਸੀ। ਬੈਠੇ ਆ, ਕਿੱਥੇ ਬੈਠੇ ਆ? ਹੈ ਜੀ, ਬੈਠੇ ਦਲ ਸਿੰਘ ਜੀ? ਅੱਛਾ ਅੱਛਾ ਅੱਛਾ, ਵਾਹ ਜੀ ਵਾਹ। ਸੋ ਵਾਲੀਬਾਲ ਖੇਡਦੇ ਰਹੇ ਹਾਂ। ਯੂਨੀਵਰਸਿਟੀ ਆਪਣਾ ਲਾਇਬ੍ਰੇਰੀ, ਗੋਲ ਮਾਰਕੀਟ, ਸੋ ਉੱਧਰ ਹੀ ਰਹਿੰਦੇ ਸੀ। ਬਚਾਓ ਵਿੱਚ ਹੀ ਬਚਾਓ ਹੈ। ਸੋ ਯੂਨੀਵਰਸਿਟੀ ਚ ਆ ਕੇ ਤਾਂ ਮਤਲਬ ਲੱਗਦਾ ਕਿ ਦੁਬਾਰੇ ਐਡਮਿਸ਼ਨ ਲੈ ਲਈਏ। ਲੀਡਰਾਂ ਨੇ ਆਪਣੇ ਜਵਾਕਾਂ ਨੂੰ ਪਹਾੜਾਂ ਪੂੜਾਂ ਵਾਲੇ ਸਕੂਲਾਂ 'ਚ ਪਾਤਾ, ਗਰੀਬਾਂ ਦੇ ਬੱਚੇ ਰਹਿ ਗਏ, ਸਰਕਾਰੀ ਸਕੂਲਾਂ ਦਾ ਬੁਰਾ ਹਾਲ ਕਰਤਾ।
ਨਾ ਉੱਥੇ ਕੋਈ ਕਮਰਾ, ਨਾ ਉੱਥੇ ਕੋਈ ਬੈਂਚ, ਨਾ ਉੱਥੇ ਪੀਣ ਵਾਲਾ ਪਾਣੀ, ਨਾ ਬਾਥਰੂਮ। ਸਰਕਾਰੀ ਸਕੂਲ ਜਿਹੜੇ ਸੀ ਉਹ ਮਜਬੂਰੀ ਦਾ ਪ੍ਰਤੀਕ ਬਣ ਗਏ ਸੀਗੇ ਗਰੀਬਾਂ ਲਈ ਕਿ ਹੋਰ ਕੀ ਕਰੀਏ, ਫਿਰ ਇੱਥੇ ਪੜ੍ਹਾਉਣੇ ਪੈਣਗੇ ਬੱਚੇ, ਪ੍ਰਾਈਵੇਟ ਜੋਗੀ ਫੀਸ ਹੈ ਨਹੀਂ। ਮੇਰਾ ਜਿਹੜਾ ਸੋਚ ਹੈ ਜਾਂ ਮੇਰਾ ਜਿਹੜਾ ਵਿਜ਼ਨ ਹੈ, ਮੈਂ ਦੋ ਚੀਜ਼ਾਂ ਦੇ ਵਿੱਚ ਲੋਕਾਂ ਦੀ ਮਜਬੂਰੀ ਨੂੰ ਮਰਜ਼ੀ 'ਚ ਬਦਲਣੀ ਚਾਹੁੰਦਾ, ਜਿਹਦੇ ਚੋਂ ਕਾਫੀ ਹੱਦ ਤੱਕ ਕਾਮਯਾਬੀ ਮਿਲ ਰਹੀ ਹੈ। ਪਹਿਲੀ ਗੱਲ, ਸਰਕਾਰੀ ਸਕੂਲ। ਸਰਕਾਰੀ ਸਕੂਲਾਂ 'ਚ ਮਜਬੂਰੀ 'ਚ ਬੱਚਾ ਪੜ੍ਹਾਇਆ ਜਾਂਦਾ ਹੈ, ਪ੍ਰਾਈਵੇਟ ਜੋਗੀ ਫੀਸ ਹੈ ਨਹੀਂ ਗਰੀਬ ਗਰੀਬ ਲੋਕਾਂ ਕੋਲੇ। ਮੈਂ ਕਹਿੰਦਾ ਇਹੋ ਜਿਹੇ ਸਕੂਲ ਬਣਾ ਦਾਂਗੇ, ਤੁਹਾਡੀ ਮਜਬੂਰੀ ਮਰਜ਼ੀ 'ਚ ਬਦਲ ਜੂਗੀ। ਜੇ ਬੱਚਾ ਸਰਕਾਰੀ 'ਚ ਪੜ੍ਹਾਉਣਾ, ਸਰਕਾਰੀ 'ਚ ਪੜ੍ਹਾ ਲਓ, ਤੁਹਾਡੀ ਮਰਜ਼ੀ ਹੈ। ਜੇ ਪ੍ਰਾਈਵੇਟ 'ਚ ਪੜ੍ਹਾਉਣਾ, ਪ੍ਰਾਈਵੇਟ 'ਚ ਪੜ੍ਹਾ ਲਓ। ਉੱਧਰ ਹਜੇ ਫੀਸ ਲੱਗੂਗੀ, ਇੱਧਰ ਫੀਸ ਵੀ ਨਹੀਂ ਲੱਗਣੀ। ਪੜ੍ਹਾਈ ਦਾ ਲੈਵਲ ਬਿਲਕੁਲ ਐਜੂਕੇਸ਼ਨ ਦਾ ਉਹ ਸੇਮ ਹੋਊਗਾ, ਬਲਕਿ ਆਪੇ ਹੋਊਗਾ।